ਗੱਲ ਸੁਣ ਲਾ ਓਏ, ਮੈਂ ਤਾਂ ਅੱਗ ਲਾਉਂਗਾ। ਸਾਡਾ ਬਾਹਣਾ, ਸਾਡੀ ਪਰਾਲੀ ਆ, ਤੁਹਾਨੂੰ ਕੀ ਦਿੱਕਤ ਆ ਯਾਰ?
ਉਹ ਭਰਾਵਾ, ਸਾਨੂੰ ਪੂਰੀ ਦਿੱਕਤ ਆ ਯਾਰ, ਸਾਡੀ ਕਣਕ ਖੜੀ ਆ, ਜੇ ਅੱਗ ਪੈ ਗਈ ਫੇਰ?
ਦਿੱਕਤ ਆ ਨਾ, ਉਹਦੇ ਬਾਣ 'ਚ ਬਾਲਟੀਆਂ ਲੈ ਕੇ ਬਹਿ ਪਾਣੀ ਦੀਆਂ ਨਾਲ ਡਾਹਣੀਆਂ ਤੋੜ ਲਓ।
ਉਹ ਭਰਾਵਾ, ਬਾਲਟੀਆਂ ਦੀ ਗੱਲ ਨਹੀਂ, ਅਸੀਂ ਅੱਗ ਲਾਉਣ ਨਹੀਂ ਦਿੰਦੇ।
ਤੁਹਾਡੇ ਕੰਨੀ ਦੇਖੀ ਚੱਲ ਗਏ ਵੀ ਕਣਕ ਵੱਢੋਗੇ ਤਾਂ ਅਸੀਂ ਅੱਗ ਬਾਅਦ ਚ ਲਾਵਾਂਗੇ।
ਓਏ ਆ ਕੀ ਕਰਨ ਲੱਗਿਆ ਓਏ?
ਓਏ ਅੱਗ ਲਾਉਣਾ ਯਾਰ, ਮੱਕੀ ਨਹੀਂ ਬੀਜਣੀ, ਮੂਹਰੇ ਬਾਣ ਰਮਾਉਣਾਗਾ।
ਓ ਯਾਰ ਆ ਦੇਖ ਤਾਂ ਲੈ, ਕਣਕ ਖੜੀ ਆ ਉਹਨਾਂ ਦੀ, ਫੁੰਡੀ ਕੀ, ਗੁਰਵਿੰਦਰ ਕੀ, ਬੱਬੂ ਕੀ, ਇਧਰ ਆਮਣੇ ਕੀ ਖੜੀ ਆ।
ਓ ਯਾਰ ਖੜੀ ਰਹਿਣ ਦੇ ਇਹਨਾਂ ਨੂੰ, ਦਸ ਦਿਨ ਹੋ ਗਏ ਇਹਨਾਂ ਦੇ ਮੂੰਹ ਕੰਨੀ ਦੇਖੀ ਜਾਵਾਂਗੇ ਆਪਾਂ। ਹੁਣ ਆਪਣੀ ਫਸਲ ਵੱਢਣ ਨੂੰ ਕਿੰਨੇ ਦਿਨ ਹੋ ਗਏ? ਅੱਛਾ ਇਹਨਾਂ ਕੰਨੀ ਦੇਖੀ ਚੱਲੀ ਵੀ ਇਹ ਵੱਢਣਗੇ ਫਿਰ ਅੱਗ ਲਾਵਾਂਗੇ।
ਅੱਛਾ, ਆਪਾਂ ਅੱਗ ਲਾ ਦਈਏ ਤੇ ਉਹਨਾਂ ਦਾ ਨੁਕਸਾਨ ਹੋ ਜੇ ਫਿਰ?
ਅੱਛਾ ਹੋ ਅੱਛਾ ਫਿਰ ਉਹਨੂੰ ਡੀਕੀ ਚੱਲਾਂਗੇ ਆਪਾਂ ਹੈਂ ਉਹਨੇ ਦਿਨ।
ਉਹ ਬਾਈ ਡੀਕਣਾ ਹੀ ਪਊਗਾ, ਐਡੀ ਕਿੱਡੀ ਗੱਲ ਆ, ਜੇ ਉਹ ਪਹਿਲਾਂ ਵੱਢ ਲੈਂਦੇ ਆਪਣੀ ਖੜੀ ਹੁੰਦੀ, ਉਹ ਵੀ ਡੀਕਦੇ ਹੀ।
ਓ ਯਾਰ ਇਹ ਗੱਲਾਂ ਹੀ ਐਵੇਂ ਲੱਗਦਾ ਤੈਨੂੰ, ਡੀਕਦੇ ਰੁਕਦਾ ਕੋਈ ਨਹੀਂ, ਸਾਰੇ ਅੱਗ ਲਾ ਦਿੰਦੇ, ਵੱਢ ਲੈਂਦੇ ਉਦੋਂ ਦੇ ਕਰਦੇ ਸੀ ਉਹ।
ਓਏ ਭਰਾਵਾ, ਛੇ ਛੇ ਮਹੀਨਿਆਂ ਦੀ ਮਿਹਨਤ ਹੁੰਦੀ ਆ।
ਓ ਯਾਰ ਤੂੰ ਮੈਨੂੰ ਸਿੱਖਿਆ ਨਾ ਦੇ, ਤੂੰ ਡੱਬੀ ਫੜਾ ਯਾਰ, ਮੈਂ ਅੱਗ ਲਾਉਣੀ ਆ ਯਾਰ, ਮੱਕੀ ਬੀਜਣੀ ਆ।
ਓ ਯਾਰ ਸਿੱਖਿਆ ਵਾਲੀ ਇਹ ਚ ਕੀ ਗੱਲ ਆ ਫਿਰ?
ਓਏ ਭਰਾਵਾ ਵਿਹਲੇ ਹੋ ਜਾਂਗੇ ਟਾਈਮ ਨਾਲ ਕੰਮ ਕਰਕੇ ਯਾਰ ਨਿਬੇੜ ਕੇ।
ਦੋ ਦਿਨਾਂ ਨਾਲ ਕੀ ਹੋ ਜੂ?
ਫਿਰ ਉਹਨਾਂ ਨੂੰ ਕਹੀਦੇ ਜਾ ਕੇ ਵੱਢ ਲੈਣੇ ਯਾਰ ਉਹ।
ਉਹਨਾਂ ਨੂੰ ਆਪਾਂ ਪੁੱਛ ਲੈਨੇ ਵੀ ਤੁਹਾਡੇ ਮਸ਼ੀਨ।
ਮੈਨੂੰ ਸਿੱਖਿਆ ਦੇਣ ਲੱਗ ਗਿਆ ਨਾ ਪੁੱਛੇਗਾ। ਉਹ ਯਾਰ ਉਹਨਾਂ ਦਾ ਮੈਨੂੰ ਪਤਾ ਹੀ ਹੈ ਕਿ ਇਹੋ ਜਿਹੇ ਬੰਦੇ ਆ ਉਹ, ਤਾਂ ਖੇਡਣ ਵਾਲੇ ਉਹਨਾਂ ਕੋਲ ਟਾਈਮ ਆ, ਕਣਕ ਵੱਢਣ ਵਾਲੇ ਟਾਈਮ ਹੈ ਨਹੀਂ ਹੈ।
ਓਏ ਓ ਯਾਰ ਨਹੀਂ ਮਸ਼ੀਨ ਮਿਲੀ ਹੋਣੀ ਵਿਚਾਰਿਆਂ ਨੂੰ।
ਆ ਮਿਲੀ ਹੋਣੀ, ਤੂੰ ਉਹਨਾਂ ਦਾ ਬੜਾ ਨਾ ਹਮਦਰਦ ਨਾ ਬਣ।
ਨਹੀਂ ਕਿਸੇ ਦਾ ਜੀ ਕਰਦਾ ਆਪਦੀ ਛੇ ਛੇ ਮਹੀਨਿਆਂ ਦੀ ਮਿਹਨਤ ਕਰਕੇ ਫਸਲ ਪਾਲੀ ਹੋਈ ਨੂੰ ਐਂ ਖੇਤਾਂ 'ਚ ਰੱਖਣ ਨੂੰ?
ਉਹ ਯਾਰ ਤੂੰ ਯਾਰ ਬਾਹਲਾ ਹੋਣਾ ਕਰ ਤੂੰ, ਮੈਂ ਕੰਮ ਨਿਬੇੜਨਾ ਭਰਾਵਾ ਯਾਰ। ਹੋ ਆ ਕੇ ਲਓ ਵੀ ਆ ਆਉਂਦੇ ਆ ਤੇਰੇ ਵੱਡੇ ਹਮਦਰਦ ਵਿਹਲੜ, ਦੇਖ ਲੈ, ਫੜਾ ਉਹ ਡੱਬੀ ਜੀ, ਕੰਮ ਕਰ ਲੈਣਾ।
ਹੁਣ ਆਪੇ ਨਿਬੇੜ ਲਈ ਇਹਨਾਂ ਨਾਲ ਫਿਰ, ਮੈਂ ਜਾਨਾ ਹੈਗਾ,
ਓਏ ਨਿਬੇੜ ਦੂੰਗਾ, ਤੂੰ ਜਾ ਫੜਾ ਓਏ।
ਅਸੀਂ ਵਿੱਚ ਨਹੀਂ ਆਉਣਾ।
ਨਾ ਹੀ ਯਾਰ
ਓ ਗੁਰਵਿੰਦਰ, ਓਏ ਫੁੰਡੀ ਆ ਟਾਂਗਰ ਜੇ ਨੂੰ ਅੱਗ ਲਾਉਂਦਾ ਓਏ, ਤੁਹਾਡੀ ਕਣਕ ਨੂੰ ਨਾ ਅੱਗ ਪੈ ਜੇ, ਨਿਗਾਹ ਰੱਖਿਓ, ਬਾਕੀ ਇਹਦੇ ਨਾਲ ਜਿਵੇਂ ਮਰਜ਼ੀ ਨਿਬੇੜ ਲਿਓ।
ਇਹਨਾਂ ਦੇ ਮੂੰਹ ਕਣੀ ਦੇਖੀ ਜਾਵਾਂ ਹੁਣ ਮੈਂ।
ਉਹ ਭਰਾਵਾ ਖੜ ਜਾ, ਅੱਗ ਨਾ ਲਾਈ, ਆ ਚਾਰ ਘਰਾਂ ਦੀ ਕਣਕ ਖੜੀ ਆ, ਨਾਲੇ ਸਾਡੀ ਕਣਕ ਫੂਕੇਗਾ।
ਓਏ ਗੱਲ ਸੁਣ ਲੈ ਓਏ, ਮੈਂ ਤਾਂ ਅੱਗ ਲਾਉਂਗਾ। ਸਾਡਾ ਬਾਹਣਾ, ਸਾਡੀ ਪਰਾਲੀ ਆ, ਤੁਹਾਨੂੰ ਕੀ ਦਿੱਕਤ ਆ ਯਾਰ?
ਉਹ ਭਰਾਵਾ, ਸਾਨੂੰ ਪੂਰੀ ਦਿੱਕਤ ਆ ਯਾਰ, ਸਾਡੀ ਕਣਕ ਖੜੀ ਆ, ਜੇ ਅੱਗ ਪੈ ਗਈ ਫੇਰ?
ਦਿੱਕਤ ਆ ਨਾ, ਉਹਦੇ ਬਾਣ 'ਚ ਬਾਲਟੀਆਂ ਲੈ ਕੇ ਬਹਿ ਪਾਣੀ ਦੀਆਂ ਨਾਲ ਡਾਹਣੀਆਂ ਤੋੜ ਲਓ।
ਉਹ ਭਰਾਵਾ, ਬਾਲਟੀਆਂ ਦੀ ਗੱਲ ਨਹੀਂ, ਅਸੀਂ ਅੱਗ ਲਾਉਣ ਨਹੀਂ ਦਿੰਦੇ।
ਤੁਹਾਡੇ ਕੰਨੀ ਦੇਖੀ ਚੱਲ ਗਏ ਵੀ ਕਣਕ ਵੱਢੋਗੇ ਤਾਂ ਅਸੀਂ ਅੱਗ ਬਾਅਦ ਚ ਲਾਵਾਂਗੇ, ਅਸੀਂ ਮੱਕੀ ਬੀਜਣੀ ਆ ਭਰਾਵਾ, ਸਾਨੂੰ ਹਫ਼ਤਾ ਹੋ ਗਿਆ ਕਣਕ ਵੱਢੀ ਨੂੰ।
ਉਹ ਭਰਾਵਾ, ਪੰਜ ਦਿਨ ਖੜ ਜਾਏਗਾ ਫੇਰ ਤੈਨੂੰ ਕੀ ਹੋ ਜਾਊਗਾ?
ਮੈਂ ਨਹੀਂ ਖੜਦਾ ਯਾਰ, ਪੰਜ ਦਿਨ ਖੜ ਜਾਏਗਾ ਨਾਲੇ ਨਾ।
ਮਸ਼ੀਨ ਨਹੀਂ ਮਿਲਦੀ, ਸਾਡਾ ਕਿਹੜਾ ਜੀ ਨਹੀਂ ਕਰਦਾ।
ਪਹਿਲਾਂ ਸਾਡੇ ਵਾਲੇ ਇੱਥੇ ਆ ਗਿਆ, ਉਹ ਗਿਆਨ ਦੀ ਗਿਆ, ਉਹਨੂੰ ਟੱਕਰਿਆ ਇੱਥੋਂ ਮੈਂ।
ਉਹ ਸਹੀ ਗੱਲ ਕਹਿੰਦਾ ਬਈ ਉਹ,
ਆ ਮੈਨੂੰ ਪਤਾ ਉਹ ਸਹੀ ਕੀ ਕਹਿੰਦਾ, ਉਹ ਹੱਥ ਨੇ ਇਕੱਠੇ ਡੱਫਦੇ ਹੋ ਤੁਸੀਂ ਤਾਂ ਸਹੀ ਲੱਗਦਾ ਉਹ।
ਤੈਨੂੰ ਹੀ ਲੱਗਦਾ ਇਹ।
ਆਹੋ ਲੱਗਦਾ ਯਾਰ, ਮੈਂ ਤਾਂ ਅੱਗ ਲਾਉਂਗਾ ਭਰਾਵਾ ਜੀ, ਹਿੰਮਤ ਦਾ ਰੋਕ ਲਾ। ਆ ਤੁਹਾਡੇ ਵਾਲਾ ਨਾ ਆਇਆ ਸੀ ਨਾਲ ਤੇਰੇ, ਹਾਈ ਕਿਉਂ ਮੁੜ ਗਿਆ ਫਿਰ ਹੁਣ?
ਵਗ ਜਾ ਰੋਕਾਂਗੇ। ਉਹ ਡਾਂਗ ਚੱਕ ਕੇ ਲਿਆਉਂਦਾ, ਉਹ ਬਣਾਉਂਦਾ ਤੈਨੂੰ ਬੰਦਾ।
ਸੱਦ ਲਾ ਯਾਰ, ਡਾਂਗ ਚੱਕ ਲੈ, ਸੱਦ ਲਾ ਸੱਦ ਲਾ ਯਾਰ, ਸੱਦ ਜਿਹਨੂੰ ਸੱਦਣਾ।
ਗੁੰਡੀ ਆਇਆ ਓਏ, ਢਾਈਏ ਇਹਨੂੰ ਬਣਾਈਏ ਬੰਦਾ ਇਹਨੂੰ। ਤੂੰ ਲਾ ਫੜ ਫੜ ਜਾ।
ਲਾ ਇਹਨੂੰ, ਮੈਂ ਵਜਾਉਣਾ ਤੇਰੀ ਮੱਛੀ ਹੂੰ। ਫਿਰ ਤੈਨੂੰ ਨਾ ਤੂੰ ਅੱਗ ਲਾਉਣ ਬਹਿ ਗਿਆ। ਤੂੰ ਐਂ ਸੋਚਿਆ ਵੀ ਸਾਡੀ ਆਸੇ-ਪਾਸੇ ਫਸਲ ਖੜੀ ਆ, ਸਾਡੀ ਵੀ ਮਜਬੂਰੀ ਸੀ, ਸਾਨੂੰ ਮਸ਼ੀਨ ਨਹੀਂ ਮਿਲੀ।
ਉਹ ਤੇਰੇ ਨਹੀਂ ਸੜੇ ਖਾਣ ਨੂੰ ਕਿਹੜਾ ਮੂੰਹ ਲਾਉਂਦਾ ਹੈ? ਸਾਨੂੰ ਤਾਂ ਤਾਂ ਸੀਗਾ ਵੀ ਸਾਡੀ ਕਣਕ ਦਾ ਨੁਕਸਾਨ ਨਾ ਹੋ ਜੇ, ਤਾਂ ਤੇਰੀਆਂ ਮਿੰਨਤਾਂ ਕਰਦੇ ਆ।
ਉਹ ਯਾਰ ਤੁਹਾਨੂੰ ਤਾਂ ਦਸ ਦਿਨ ਹੋ ਗਏ ਬਾਈ ਯਾਰ, ਤੁਹਾਨੂੰ ਮਸ਼ੀਨ ਨਹੀਂ ਮਿਲੀ, ਸਾਰੇ ਲੋਕਾਂ ਨੇ ਕਣਕ ਵੱਢ ਲਈ ਯਾਰ, ਮੈਂ ਮੱਕੀ ਬੀਜਣੀ ਸੀ ਯਾਰ, ਹੁਣ ਤੁਹਾਡੇ ਮੂੰਹ ਕਣੀ ਦੇਖੀ ਚੱਲਾਂ ਮੈਂ। ਇੱਕ ਉਹ ਸਾਡੇ ਵਾਲਾ ਯਾਰ ਆ ਕੇ ਤੁਹਾਡੇ ਪੱਖ 'ਚ ਹੀ ਬੋਲੀ ਜਾਊਗਾ, ਜਦੋਂ ਮਰਜ਼ੀ ਦੇਖ ਲੈ ਤੁਹਾਡੇ ਪੱਖ 'ਚ ਗੱਲ ਕਰੂ। ਜੇ ਮੇਰੇ ਨਾਲ ਉਹ ਹੁੰਦਾ ਨਾ, ਭਰਾ ਨਾ ਭਰਾ ਦਾ ਬੈਰੀ ਬਣੇ ਤਾਂ ਦੁਸ਼ਮਣ ਬੰਦੇ ਨੂੰ ਹੱਥ ਨਹੀਂ ਪਾ ਸਕਦਾ।
ਹੱਥ ਦੀ
ਉਹ ਭਰਾ
ਤਾਂ ਮੇਰੇ
ਗੱਲ ਨਹੀਂ, ਉਹ ਤੈਨੂੰ ਚੰਗੀ ਸਲਾਹ ਦਿੰਦਾ ਸੀ।
ਓ ਯਾਰ ਉਹਦਾ ਮੈਨੂੰ ਪਤਾ ਹੈਗਾ, ਤੁਹਾਡੇ ਨਾਲ ਬਹਿੰਦਾ ਉਹ ਚੰਗੀ ਸਲਾਹ ਦਿੰਦਾ ਸੀਗਾ ਤੁਹਾਡੀ।
ਹਾਂ,
ਮੈਂ ਅੱਗ ਨਹੀਂ ਲਾਉਂਦਾ, ਮੇਰਾ ਦਿਮਾਗ ਨਾ ਖਰਾਬ ਕਰੋ, ਜਾ ਵੜੋ ਇੱਥੋਂ ਯਾਰ,
ਤੂੰ ਵਗ ਜਾ, ਜਾ ਇੱਥੋਂ ਯਾਰ,
ਜੇ ਵਗ ਜਾ ਤੂੰ, ਲੰਘ ਜਾ
ਮੈਂ ਜਾ ਵੜਦਾ
ਤੁਰਦਾ ਲੱਗ ਓਏ।
ਤੂੰ, ਵਗ ਜਾ ਵਗ ਜਾ।
ਯਾਰ। ਓਏ ਮੇਰੀ ਤੰਗਲੀ ਪਈ ਸੀ ਇੱਥੇ, ਚੀਖਾਂ ਵਾਲੀ ਡੱਬੀ ਤਾਂ ਦੇ ਦਿਓ ਕਿਤੇ।
ਉਹ ਪਈ ਆ ਤੰਗਲੀ ਤੇਰੀ, ਆ ਲੈ ਡੱਬੀ ਲੈ ਜਾ।
ਇਹ ਤੇ ਵੀਹ ਰੁਪਏ ਸੀ ਯਾਰ, ਉਹ ਤਾਂ ਨਹੀਂ ਕੱਢ ਕੁੱਢ ਲਏ? ਭੁੱਕੀ ਦਾ ਲਫਾਫਾ ਵੀ ਸੀ ਯਾਰ ਬਾਈ ਯਾਰ।
ਉਹ ਤੈਨੂੰ ਹੁਣ ਦਈਏ ਵੀਹ ਰੁਪਏ ਦੇ ਭੁੱਕੀ ਹੋਣਾ, ਵਗ ਜਾ ਤੂੰ।
ਚਲੋ। ਜਾਨਾ ਯਾਰ ਮੈਂ। ਹਾਏ, ਪਾਣੀ ਵੀ ਖਰਾਬ ਹੋਇਆ ਪਿਆ ਓਏ ਓਏ।
ਕਿਉਂ ਓਏ, ਲੋਟ ਹੁਣ ਪਿੱਠ ਕਟਾ ਕੇ?
ਓਏ ਲੋਟ ਕਾਹਦਾ ਯਾਰ, ਉਹੀ ਇੱਕ ਗੱਲ ਦੱਸਾਂ ਤੈਨੂੰ ਮੈਂ?
ਦੱਸ।
ਤੇਰਾ ਅੱਗੇ ਭਰਾ ਹੋਣ ਨਾ, ਦੁਸ਼ਮਣਾਂ ਦੀ ਲੋੜ ਨਹੀਂ, ਨਾਲ ਰਲ ਗਿਆ ਬੈਰੀਆਂ ਦੇ ਜਾ ਕੇ।
ਆਹੋ, ਮੈਂ ਤਾਂ ਆਪੇ ਦੁਸ਼ਮਣਾਂ ਨਾਲੇ ਬੈਰੀਆਂ ਦੇ ਨਾਲ ਰਲ ਗਿਆ। ਜੇ ਉਹਨਾਂ ਦੀ ਫਸਲ ਨੂੰ ਅੱਗ ਲੱਗ ਜਾਂਦੀ, ਕੌਣ ਜ਼ਿੰਮੇਵਾਰ ਸੀਗਾ? ਤੂੰ ਤਾਂ ਸਾਡੀ ਬੇਇੱਜ਼ਤੀ ਕਰਾਤੀ, ਨਾਲੇ ਆਪਦੀ ਕਰਾਈ ਛਿੱਤਰ ਖਾ ਕੇ। ਤੇ ਜੇ ਕਿਤੇ ਅੱਗ ਲਾ ਦਿੰਦਾ, ਉਹਨਾਂ ਦੀ ਵਿਚਾਰਿਆਂ ਦੀ ਸਾਰੀ ਕਣਕ ਛੇ ਮਹੀਨਿਆਂ ਦੀ ਮਿਹਨਤ ਖਰਾਬ ਜਾਂਦੀ।
ਉਹ ਗੱਲ ਤਾਂ ਤੇਰੀ ਸਹੀ ਆ, ਹੁਣ ਮੱਕੀ ਬੀਜਣੀ ਆ, ਦਸ ਦਿਨ ਹੋ ਗਏ, ਉਹਨਾਂ ਕੰਨੀ ਕਿਹੜਾ ਦੇਖੇ ਰੋਜ਼ ਯਾਰ।
ਉਹ ਦੇਖਣਾ ਪੈਂਦਾ ਭਰਾਵਾ, ਉਹਨਾਂ ਨੂੰ ਨਹੀਂ ਮਸ਼ੀਨ ਮਿਲੀ, ਉਹਨਾਂ ਦੇ ਵਿਚਾਰਿਆਂ ਦੇ ਜੇ ਅੱਗ ਲੱਗ ਜਾਂਦੀ, ਸਾਰਾ ਠੇਕਾ ਸਿਰ ਪੈ ਜਾਂਦਾ ਨਾ, ਕਿੱਥੋਂ ਭਰਦੇ ਉਹ?
ਉਹ ਤਾਂ ਗੱਲ ਤੇਰੀ ਸਹੀ।
ਦੋ ਚਾਰ ਕਿੱਲਿਆਂ ਵਾਲੇ ਉਹ ਗਰੀਬ ਕਿਸਾਨ ਆ।
ਗੱਲ ਤਾਂ ਉਹ ਕਿਸਾਨ ਦਾ ਚੱਲ ਜੇ ਵੱ- ਵੱਧ ਕਿੱਲੇ ਜੇ ਘੱਟ ਆ, ਨੁਕਸਾਨ ਦਾ ਨੁਕਸਾਨ ਹੀ ਆ।
ਹਾਂ ਫਿਰ।
ਮੈਂ ਵੀ ਕਾਹਲੀ ਕਰ ਗਿਆ ਥੋੜੀ ਜੀ, ਪਰ ਯਾਰ ਮੈਨੂੰ ਇਹ ਸੀ ਮੱਕੀ ਬੀਜਣੀ ਵੀ ਚੱਲ ਅੱਗ ਲਾ ਦਈਏ ਪਰੇ ਯਾਰ।
ਓਏ ਮੱਕੀ ਭਰਾਵਾ ਦੋ ਦਿਨ ਠਹਿਰ ਕੇ ਬੀਜ ਲੈਂਦੇ, ਪਰ ਸਿਆਣਾ ਬਣ ਮੇਰਾ ਭਰਾ, ਵਹਿਬਤਾ ਨਾ ਕਰਿਆ ਕਰ।
ਉਹ ਮੇਰੇ ਦਿਲ 'ਚ ਬੇਈਮਾਨੀ ਕੋਈ ਨਹੀਂ ਸੀ ਵੀ ਉਹਨਾਂ ਦੀ ਕਣਕ ਨੂੰ ਅੱਗ ਪਵੇ। ਮੈਨੂੰ ਇਹ ਹਵਾ ਪਰਲੇ ਪਾਸੇ, ਮੈਂ ਕਿਹਾ ਚੱਲ ਨਿਬੇੜਦਾ ਇਹ ਕੋਲੇ ਖੜ ਕੇ ਮੈਂ ਕਿਹਾ, ਪਰ ਐ ਨਹੀਂ ਵਿੱਚ ਤਾਂ ਲੋਕ ਅੱਜ ਕੱਲ, ਗੱਲ ਤੇਰੀ ਵੀ ਸਹੀ ਆ, ਜਾਣ ਕੀ ਲਾਈ ਜਾਂਦੇ ਵੀ ਕਿ ਇਹਨਾਂ ਦੀ ਫਸਲ ਮੱਚ ਜੇ, ਜੇ ਤਮਾਸ਼ਾ ਦੇਖਾਂਗੇ ਬਾਅਦ ਚ ਆਪਾਂ।
ਆਹੋ। ਉਹਨਾਂ ਨੂੰ ਤਾਂ ਫਿਰ ਆਈ ਸੀਗਾ ਨਾ ਵੀ ਇਹ ਜਾਣ ਕੇ ਲਾਉਂਦਾ ਹੈਗਾ।
ਹਾਂ, ਮੈਂ ਤਾਂ ਭਰਾਵਾ ਇੱਕ ਦੋ ਤਿੰਨ ਨਾਲ ਤਾਂ ਉਹਨਾਂ ਤੋਂ ਮਾਫੀ ਮੰਗ ਕੇ ਆਊਂ ਹੱਥ ਨੇ ਪੰਚਾਇਤ 'ਚ ਜਾ ਕੇ, ਘਰ ਘਰ ਜਾ ਕੇ ਉਹਨਾਂ ਦੀ, ਭਰਾਵਾ ਮੈਥੋਂ ਗਲਤੀ ਹੋ ਗਈ ਤੇ ਨਾਲੇ ਮੈਂ ਨਹੀਂ ਇਹੋ ਜਿਹੀ ਗਲਤੀ ਕਰਦਾ, ਤੂੰ ਸਹੀ ਸੀ ਆਪਦੀ ਥਾਂ ਤੇ ਇੱਕ ਗੱਲ।
ਉਹ ਤੂੰ ਤਾਂ ਤੂੰ ਤਾਂ ਸਾਡੀ ਵੀ ਪੱਟੀ ਮੇਸ ਕਰਾਤੀ।
ਨਹੀਂ ਨਹੀਂ ਕੋਈ ਨਾ, ਮੈਂ ਮਾਫੀ ਮੰਗਿਆ ਹੂੰ ਯਾਰ, ਮੈਂ ਮੇਰਾ ਨੀਵਾਂ ਥੋੜਾ ਹੋ ਜੂ ਮੈਂ ਯਾਰ ਜੇ ਮਾਫੀ ਮੰਗਿਆ ਹੋਊਂਗਾ, ਮੇਰੀ ਗਲਤੀ ਆ ਬਈ ਯਾਰ।
ਹੂੰ।
ਚਾਰ ਮਣ ਦਾਣੇ ਅਗਲੇ ਦੇ ਘਰੇ ਆਉਂਦੇ ਆ, ਜੇ ਹੁਣ ਇਹੀ ਆਪਣੀ ਕਣਕ ਦੇ ਕੋਲੇ ਅੱਗ ਲਾਉਂਦਾ, ਗੱਲ ਤੇਰੀ ਉੱਥੇ ਸਹੀ ਸੀ, ਮੈਂ ਉੱਥੇ ਹੀ ਅਸਰ ਕਰਦਾ ਨਾ ਤਾਂ ਨਾ ਤਾਂ ਲੜਾਈ ਹੁੰਦੀ, ਨਾਲੇ ਕੁੱਟਣਾ ਪੈਂਦੀ।
ਤੈਨੂੰ ਮੈਂ ਸਮਝਾਇਆ ਤਾਂ ਬਹੁਤ ਸੀ, ਪਰ ਤੂੰ ਇੰਨੀ ਕੁ ਸੇਵਾ ਭਾਲਦਾ ਸੀ।
ਚਲੋ ਤੇ ਭੁੱਕੀ ਪਈ ਇੱਥੇ, ਚਾਹ ਬਣਾ ਪਾ ਕੇ ਵਿੱਚ ਥੋੜੀ ਜਿਹੀ ਆਇਆ ਸਾਡੇ ਜੇ ਕਹਿ।
ਆ ਜਾ।